ਇਹ 50 ਸਾਲ ਹੋ ਗਏ ਜੀ, ਛੋਟੇ ਹੁੰਦੇ 15 20 ਸਾਲਾਂ ਦੇ ਆਪਣੇ ਪਾਪੇ ਨਾਲ ਸ਼ੁਰੂ ਤੋਂ ਕੰਮ ਕਰਦੇ ਆਉਂਦੇ ਆ। ਇਹ ਬਹੁਤ ਕੰਮ ਹੁੰਦਾ ਸੀ, ਵਾਰੀ ਨਹੀਂ ਸੀ ਆਉਂਦੀ। 8 ਵਜੇ ਦਾ ਟਾਈਮ ਹੁੰਦਾ ਸੀ ਵੀ ਜਿਹੜਾ 8 ਵਜੇ ਪਹਿਲਾਂ ਪਹਿਲਾਂ ਲਵਾ ਗਿਆ ਲਵਾ ਗਿਆ, ਮੁੜ ਕੇ ਨੀ ਲੱਗਣੀ ਉਹਦੀ। ਦੇਖੋ ਜੀ, ਹੁਣ ਕੰਮ ਚੱਲਣ ਡਿਆ ਪਿਆ, ਦੁਕਾਨਾਂ ਵਾਲੇ ਕਹਿੰਦੇ, ਉਹ ਪੁੱਛਦੇ ਨਹੀਂ ਹੁੰਦੇ, ਹੁਣ ਕਹਿੰਦੇ ਮਾਲ ਲਿਆ ਕੇ ਦਿਓ।
ਮਾੜੇ ਕਰਤੇ ਨਾ ਚਾਈਨਾ ਡੋਰ ਨੇ, ਕੰਮਕਾਰ ਹੀ ਬੰਦ ਕਰਤਾ। ਫਿਰ ਮਿਹਨਤ ਕਦੀ ਕਿਤੇ ਕਰਨੀ, ਕਦੀ ਕਿਤੇ ਕਰਨੀ ਆ। ਹੁਣ ਐਤਕੀਂ ਲੱਗਦਾ ਵੀ ਚੱਲਿਆ ਕੰਮ ਥੋੜਾ ਬਹੁਤਾ। ਬਹੁਤ ਸਖਤਾਈ ਆ ਚਾਈਨਾ ਨੂੰ ਤੇ ਚਾਈਨਾ ਬੰਦ ਹੋਣੀ ਚਾਹੀਦੀ ਆ।
ਜਿੱਥੇ ਸੂਬੇ ਦੇ ਮੁੱਖ ਮੰਤਰੀ ਵੱਲੋਂ ਚਾਈਨਾ ਡੋਰ ਨੂੰ ਲੈ ਕੇ ਵੱਡੇ ਐਕਸ਼ਨ ਕੀਤੇ ਜਾ ਰਹੇ ਨੇ, ਡੋਰ ਫੜੀ ਜਾ ਰਹੀ ਹੈ, ਤਾਂ ਉੱਥੇ ਹੀ ਜੇਕਰ ਸ਼ਹਿਰਾਂ ਦੀ ਗੱਲ ਕਰ ਲਈਏ ਤਾਂ ਸ਼ਹਿਰ ਦੇ ਜਿਹੜਾ ਪੁਲਿਸ ਪ੍ਰਸ਼ਾਸਨ ਆ, ਉਹ ਵੀ ਕਾਫੀ ਐਕਟਿਵ ਦਿਖਾਈ ਦੇ ਰਿਹਾ। ਤਾਂ ਅੱਜ ਅਸੀਂ ਜਿੱਥੇ ਤੁਹਾਨੂੰ ਲੈ ਕੇ ਆਏ ਹਾਂ, ਅਕਸਰ ਕੁਝ ਸਮਾਂ ਪਹਿਲਾਂ ਜਿੱਥੇ ਇਹ ਡੋਰ ਨੂੰ ਖਰੀਦਣ ਵਾਸਤੇ 4-4 ਦਿਨ ਦੀਆਂ ਲਾਈਨਾਂ ਵੇਖਣ ਨੂੰ ਮਿਲਦੀਆਂ ਸਨ, ਜੋ ਨੌਜਵਾਨ ਨੇ ਉਹ ਅਕਸਰ ਇਹ ਡੋਰ ਲੈਣ ਵਾਸਤੇ ਤਰਲੇ ਮਿੰਨਤਾਂ ਕੱਢਦੇ ਹੁੰਦੇ ਸਨ ਇਹਨਾਂ ਲੋਕਾਂ ਦੇ। ਤਾਂ ਹੁਣ ਜ਼ਰੂਰ ਇਹ ਜੋ ਸਾਡੇ ਨਾਲ ਮੌਜੂਦ ਨੇ ਬਜ਼ੁਰਗ, ਇਹਨਾਂ ਨਾਲ ਵੀ ਗੱਲ ਕਰਾਂਗੇ। ਤਾਂ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਸਭ ਤੋਂ ਪਹਿਲਾਂ ਤੇ ਇਹ ਡੋਰ ਦੀ ਜੋ ਕਹਿ ਸਕਦੇ ਇਸ ਕਿੱਤੇ ਦੇ ਨਾਲ ਜੁੜੇ ਨਾ?
ਇਹ 50 ਸਾਲ ਹੋ ਗਏ ਜੀ, ਛੋਟੇ ਹੁੰਦੇ 15 20 ਸਾਲਾਂ ਦੇ ਆਪਣੇ ਪਾਪੇ ਨਾਲ ਸ਼ੁਰੂ ਤੋਂ ਕੰਮ ਕਰਦੇ ਆਉਂਦੇ ਆ।
50 ਸਾਲ ਹੋ ਗਏ, ਤਾਂ 50 ਸਾਲ ਦੇ ਵਿੱਚ ਕਿੰਨਾ ਕੁ ਫਰਕ ਪਿਆ ਹੈ? ਕਿਉਂਕਿ ਜੇਕਰ ਕੁਝ ਸਮੇਂ ਪਹਿਲਾਂ ਦੀ ਗੱਲ ਕਰੀਏ ਤਾਂ ਬੜਾ ਜ਼ੋਰ ਹੁੰਦਾ ਸੀਗਾ ਇਸ ਡੋਰ ਨੂੰ ਲੈ ਕੇ, ਅਕਸਰ ਲੋਕ ਆਉਂਦੇ ਸਨ, ਲੰਬੀਆਂ ਲਾਈਨਾਂ ਲੱਗਦੀਆਂ ਸਨ, ਤਰਲੇ ਕੱਢਦੇ ਸਨ ਕਿ ਸਾਨੂੰ ਸਭ ਤੋਂ ਪਹਿਲਾਂ ਡੋਰ ਲਗਾ ਦਿੱਤੀ ਜਾਵੇ।
ਇਹ ਬਹੁਤ ਕੰਮ ਹੁੰਦਾ ਸੀ, ਵਾਰੀ ਨਹੀਂ ਸੀ ਆਉਂਦੀ। 8 ਵਜੇ ਦਾ ਟਾਈਮ ਹੁੰਦਾ ਸੀ ਵੀ ਜਿਹੜਾ 8 ਵਜੇ ਪਹਿਲਾਂ ਪਹਿਲਾਂ ਲਵਾ ਗਿਆ ਲਵਾ ਗਿਆ, ਮੁੜ ਕੇ ਨੀ ਲੱਗਣੀ ਉਹਦੀ।
ਤਾਂ ਅੱਜ ਕਿੰਨਾ ਕੁ ਫਰਕ ਪੈ ਚੁੱਕਾ ਹੈ? ਕਿਉਂਕਿ ਪਹਿਲੇ ਸਮੇਂ ਨਾਲ ਅੱਜ ਦੇ ਸਮੇਂ ਨੂੰ ਜੇ ਆਪਾਂ ਮਿਲਾ ਲਈਏ, ਵੇਖੀਏ ਇੱਕੋ ਜਿਹੇ, ਤਾਂ ਕਿੰਨਾ ਕੁ ਸਮੇਂ ਦਾ ਫਰਕ ਪੈ ਚੁੱਕਾ ਹੈ?
ਬਹੁਤ ਫਰਕ ਪੈ ਗਿਆ ਸੀ। ਹੁਣ ਥੋੜਾ ਕੁ ਕੱਲ ਖਿੱਚਿਆ ਗਿਆ ਤੇ ਥੋੜੇ ਗਾਹਕ ਚਾਲੂ ਹੋ ਗਏ ਆਉਣੇ ਮਤਲਬ।
ਹੁਣ ਤਾਂ ਸੂਬੇ ਦੇ ਮੁੱਖ ਮੰਤਰੀ ਵੱਲੋਂ ਵੀ ਖਾਸ ਤੌਰ ਦੇ ਉੱਤੇ ਚਾਈਨਾ ਡੋਰ ਬੰਦ ਕਰਨ ਦੇ ਵਿੱਚ ਜਿਹੜਾ ਪ੍ਰਯਾਸ ਕੀਤਾ ਗਿਆ, ਕਾਫੀ ਉਹਨਾਂ ਵੱਲੋਂ ਆਵਾਜ਼ ਚੁੱਕੀ ਗਈ ਹੈ। ਤਾਂ ਕਿੰਨਾ ਕੁ ਫਰਕ ਸਮਝਦੇ ਹੋ ਕਿ ਸੂਬੇ ਦੇ ਜਿਹੜੇ ਮੁੱਖ ਮੰਤਰੀ ਇਦਾਂ ਦੀ ਆਵਾਜ਼ ਚੁੱਕਣੀ ਚਾਹੀਦੀ ਹੈ? ਕਿੰਨਾ ਕੁ ਉਸ ਦੇ ਨਾਲ ਆਵਾਜ਼ ਚੁੱਕਣ ਨਾਲ ਤੁਹਾਡੇ ਕਿੱਤੇ ਨੂੰ ਕਿੰਨਾ ਕੁ ਫਰਕ ਪਿਆ?
ਸੋ ਵੇਖੋ ਜੀ, ਹੁਣ ਕੰਮ ਚੱਲਣ ਡਿਆ ਪਿਆ, ਦੁਕਾਨਾਂ ਵਾਲੇ ਕਹਿੰਦੇ, ਉਹ ਪੁੱਛਦੇ ਨਹੀਂ ਹੁੰਦੇ, ਹੁਣ ਕਹਿੰਦੇ ਮਾਲ ਲਿਆ ਕੇ ਦਿਓ। ਇਹ ਕਿਹਾ ਹੁਣ ਮੌਸਮ ਕਿੱਥੋਂ ਮਾਲ ਲਿਆ ਕੇ ਦਈਏ? ਆਪਣੇ ਮਾਲ ਬਣਨਾ ਜਿਹੜਾ ਬਣਨਾ, ਥੋੜਾ ਬਹੁਤਾ ਲੈ ਕੇ ਲੋਕੀ ਲੈ ਜਾਣ ਲਵਾ ਦੇਣ।
ਕੀ ਇਸ ਡੋਰ ਨੂੰ ਬਣਾਉਣ ਦੀ ਪ੍ਰਕਿਰਿਆ ਕੀ ਹੈਗੀ, ਪਹਿਲਾਂ ਤਾਂ ਇਹ ਦੱਸੋ।
ਇਹਨੂੰ ਪਹਿਲਾਂ ਰੰਗ ਲੱਗਦਾ ਜੀ, ਲੇਵੀ ਬਣਾ ਕੇ ਰੰਗ ਵਾਲਾ ਰੋਡ ਦਾ ਫਿਰ ਬਣਾਈਦਾ, ਸਲੇ ਸਲੂਸ ਪਾ ਕੇ ਫਿਰ ਇਹਨੂੰ ਲਾਈਦਾ ਰੰਗ। ਉਸ ਤੋਂ ਬਾਅਦ ਉਹ ਪੇੜਾ ਬਣਾਈਦਾ, ਉਹ ਚ ਕੱਚ ਪਾ ਕੇ ਅਰਾਰੋਟ ਦੇ ਵਿੱਚ ਲੇਵੀ ਬਣੀ ਹੁੰਦੀ ਬੜੀ ਸਖਤ, ਉਹ ਫਿਰ ਲਾਈਦਾ। ਉਹਦੇ ਨਾਲ ਫਿਰ ਇਹਦੇ ਸ਼ੀਸ਼ਾ ਚੜਦਾ।
ਉਹਦੇ ਨਾਲ ਡੋਰ ਬਣਦੀ ਫਿਰ।
ਤੇ ਜਦੋਂ ਇੱਕ ਸਮਾਂ ਇਹੋ ਜਿਹਾ ਆ ਗਿਆ ਸੀ ਜਦੋਂ ਬਿਲਕੁਲ ਹੀ ਇਹ ਡੋਰ ਵਿਕਣੀ ਬੰਦ ਹੋ ਗਈ ਸੀ, ਤਾਂ ਹੁਣ ਤਾਂ ਫਿਰ ਕਹਿ ਸਕਦੇ ਕਿ ਥੋੜੀ ਬਹੁਤੀ ਵਿਕਣੀ ਸ਼ੁਰੂ ਹੋਈ ਆ, ਪਰ ਜਦੋਂ ਬਿਲਕੁਲ ਹੀ ਵਿਕਣੀ ਬੰਦ ਹੋ ਗਈ ਸੀ ਉਦੋਂ ਘਰ ਦਾ ਗੁਜ਼ਾਰਾ ਕਿਵੇਂ ਕਰਦੇ ਸੀ ਨਾ, ਉਹ ਸਮਾਂ ਕਿਸ ਕਿਸ ਤਰੀਕੇ ਨਾਲ ਉਹ ਸਮਾਂ ਤੁਹਾਡਾ ਗੁਜ਼ਰਿਆ ਉਹ ਵਾਲਾ?
ਉਹ ਤਾਂ ਬਹੁਤ ਬਹੁਤ ਸਮਾਂ ਮਾੜਾ ਸੀ। ਉਹ ਤਾਂ ਨਿੱਕੇ ਨਿੱਕੇ ਪਿੰਨੇ ਆੜੇ ਆੜੇ ਕਰਨੇ, ਜਿਹੜੇ ਨਾ ਕੋਈ 5 ਰੁਪਏ 10 ਰੁਪਏ ਵਾਲੇ ਲਿਆਉਣ, ਉਹ ਸਾਨੂੰ ਦੁਕਾਨ ਵਾਲੇ ਦਿੰਦੇ ਸੀ ਵੀ ਆਹ ਬਣਾਓ ਮਾਲ। ਉਹਦੇ ਨਾਲ ਥੋੜਾ ਥੋੜਾ ਕਰਕੇ ਟਾਈਮ ਪਾਸ ਕਰਦੇ ਰਹੇ। ਹੁਣ ਤਾਂ ਬਹੁਤ ਫਰਕ ਪੈ ਗਿਆ ਜੀ। ਐਤਕੀ ਸਾਲ ਤੇ ਬਹੁਤ ਹੀ ਫਰਕ ਹੈ, ਅਗਲੇ ਸਾਲ ਹੋਰ ਜ਼ਿਆਦਾ ਹੋ ਜਾਏਗਾ।
ਮਤਲਬ ਆਸ ਕਰਦੇ ਹੋ ਕਿ ਆਉਣ ਵਾਲਾ ਸਮਾਂ ਥੋੜਾ ਹੋਰ ਸੁਖਾਲਾ ਹੋਵੇ?
ਉਹ ਬਹੁਤ ਵਧੀਆ ਹੋ ਗਿਆ ਅੱਗੇ ਨਾਲ, ਜਿੱਦਾਂ ਦਾ ਇਹਨੇ ਕਦਮ ਚੁੱਕਿਆ ਭਗਵੰਤ ਮਾਨ ਹੋਣਾ, ਬਹੁਤ ਵਧੀਆ ਹੋਇਆ ਕੰਮ। ਸਿਰਫ ਮੌਸਮ ਖਰਾਬ ਹੈ, ਉਦਾਂ ਗਾਹਕ ਤੇ ਬਹੁਤ ਆ, ਨੜੇ ਲੋਕੀ ਆਉਂਦੇ ਲਵਾਉਣ ਵਾਸਤੇ। ਉਹ ਕਹਿੰਦੇ ਨੜੇ ਨਹੀਂ ਲੱਗਣੇ ਹੁਣ, ਕਿਉਂਕਿ ਮੌਸਮ ਖਰਾਬ, ਸੁੱਕਦੇ ਨਹੀਂ, ਉਨੀ ਕੁ ਡੋਰ ਬਣਨੀ ਜਿੰਨੀ ਕੁ ਆਪਣੇ ਹਿਸਾਬ ਨਾਲ ਵੇਚ ਜਾਵੇ।
ਜਦੋਂ ਘਰ ਦਾ ਗੁਜ਼ਾਰਾ ਨਹੀਂ ਸੀ ਹੁੰਦਾ ਤੇ ਉਦੋਂ ਮਨ 'ਚ ਕੀ ਕੁਝ ਆਉਂਦਾ ਸੀਗਾ? ਕਿਉਂਕਿ ਕਾਫੀ ਘਰ ਦੇ ਖਰਚੇ ਤਾਂ ਉਸੇ ਤਰੀਕੇ ਨਾਲ ਚੱਲਦੇ ਨੇ, ਪਰ ਹਾਲਾਤ ਕਿੱਦਾਂ ਦੇ ਸੀਗੇ ਉਦੋਂ?
ਮੈਂ ਕਹਿੰਦਾ ਬੜਾ ਔਖਾ ਕੰਮ, ਕਦੀ ਪੈਲਸਾਂ ਚੱਲ ਜਾਣਾ ਕੰਮ ਕਰਨ ਉੱਥੇ ਵੇਟਰ ਦਾ, ਕਦੀ ਕਿੱਦਾਂ ਐਦਾਂ ਟਾਈਮ ਪਾਸ ਕਰਦੇ ਰਹੇ ਆ।
ਪਰ ਅੱਜ ਜਦੋਂ ਫਿਰ ਤੋਂ ਆਪਣੇ ਹੀ ਕਿੱਤੇ ਦੇ ਵਿੱਚ ਆਏ ਹੋ, ਕਿੰਨੀ ਕੁ ਖੁਸ਼ੀ ਹੋ ਰਹੀ ਫਿਰ ਉਸੇ ਤਰੀਕੇ ਦੇ ਨਾਲ ਡੋਰ ਵਿਕਰੀ ਹੋ ਰਹੀ ਹੈ?
ਮੈਂ ਕਹਿੰਦਾ ਬਹੁਤ ਖੁਸ਼ੀ ਹੋਈ ਕਿ ਵੀ ਹੁਣ ਫੇਰ ਪੁਰਾਣਾ ਸਮਾਂ ਆਊਗਾ ਉਸ ਹਿਸਾਬ ਨਾਲ।
ਤਾਂ ਜੀ ਬਿਲਕੁਲ ਜਿਸ ਤਰੀਕੇ ਦੇ ਨਾਲ ਜੋ ਦੁਕਾਨਦਾਰ ਵੀ ਨੇ ਜੋ ਇਹ ਡੋਰ ਤਿਆਰ ਕਰਦੇ ਨੇ, ਉਹਨਾਂ ਵੱਲੋਂ ਵੀ ਪੁਰਾਣਾ ਸਮਾਂ ਜ਼ਰੂਰ ਯਾਦ ਕੀਤਾ ਜਾ ਰਿਹਾ ਕਿ ਫੇਰ ਤੋਂ ਦੁਬਾਰਾ ਹੋ ਸਕਦਾ ਕਿ ਪੁਰਾਣਾ ਸਮਾਂ ਆਵੇ। ਤਾਂ ਕੁਝ ਮਹਿਲਾਵਾਂ ਵੀ ਇਹ ਕੰਮ ਕਰਦੀਆਂ ਦਿਖਾਈ ਦੇ ਰਹੀਆਂ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਜੀ ਮਾਤਾ ਜੀ, ਕਿਵੇਂ ਵੇਖਦੇ ਹੋ, ਕਿਉਂਕਿ ਘਰ ਦਾ ਗੁਜ਼ਾਰਾ ਕਰਨਾ ਕਿਸੇ ਟਾਈਮ ਤੇ ਬੜਾ ਔਖਾ ਹੋ ਗਿਆ ਸੀਗਾ ਜਦੋਂ ਇਹ ਡੋਰ ਬਿਲਕੁਲ ਹੀ ਵਿਕਣੀ ਬੰਦ ਹੋ ਗਈ ਸੀ, ਤਾਂ ਅੱਜ ਕਿੰਨਾ ਕੁ ਕਹਿ ਸਕਦੇ ਹੋ ਕਿ ਰੱਬ ਦਾ ਸ਼ੁਕਰ ਕਰਦੇ ਹੋ ਕਿ ਫੇਰ ਤੋਂ ਸ਼ੁਰੂ ਹੋ ਗਈ ਹੈ ਡੋਰ ਵਿਕਣੀ?
ਹਾਂਜੀ ਭਾਜੀ, ਬਹੁਤ ਸਮਾਂ ਇਹੋ ਜਿਹਾ ਸੀ, ਸਾਡਾ ਤਾਂ ਕੰਮ ਇੰਨਾ ਚੱਲਦਾ ਸੀ ਵੀ ਬਹੁਤ ਜ਼ਿਆਦਾ ਸਮਾਂ ਪਹਿਲਾਂ ਬਹੁਤ ਚੰਗੇ ਸੀ। ਹੁਣ ਤਾਂ ਸਮੇਂ ਇੰਨੇ ਮਾੜੇ ਕਰਤੇ ਨਾ ਚਾਈਨਾ ਡੋਰ ਨੇ, ਕੰਮਕਾਰ ਹੀ ਬੰਦ ਕਰਤਾ। ਫਿਰ ਮਿਹਨਤ ਕਦੀ ਕਿਤੇ ਕਰਨੀ, ਕਦੀ ਕਿਤੇ ਕਰਨੀ ਆ। ਹੁਣ ਐਤਕੀ ਲੱਗਦਾ ਵੀ ਚੱਲਿਆ ਕੰਮ ਥੋੜਾ ਬਹੁਤਾ। ਬਹੁਤ ਸਖਤਾਈ ਆ ਚਾਈਨਾ ਨੂੰ ਤੇ ਚਾਈਨਾ ਬੰਦ ਹੋਣੀ ਚਾਹੀਦੀ ਆ। ਸਾਡਾ ਕੰਮਕਾਰ ਪਹਿਲੇ ਤਰ੍ਹਾਂ ਫੇਰ ਚੱਲੇ। ਹਾਂਜੀ।
ਤੇ ਜਿਹੜੀ ਇਹ ਡੋਰ ਆ, ਅਕਸਰ ਵੇਖਣ ਨੂੰ ਮਿਲਦਾ ਸੀਗਾ ਕਿ ਲੋਕ ਇਹ ਡੋਰ ਖਰੀਦਣਾ ਤੱਕ ਨਹੀਂ ਪਸੰਦ ਕਰਦੇ, ਤਾਂ ਉਸ ਸਮੇਂ ਦੇ ਵਿੱਚ ਕਿਵੇਂ ਘਰ ਦਾ ਗੁਜ਼ਾਰਾ ਕਰਦੇ ਸੀ ਤੁਸੀਂ?
ਪਹਿਲਾਂ ਤੁਹਾਨੂੰ ਦੱਸਿਆ ਭਾਜੀ, ਇੰਨੇ ਸਮੇਂ ਚੰਗੇ ਸੀ ਨਾ, ਅਸੀਂ ਤਾਂ ਘਰ ਬੈਠੇ 10-10 15-15 ਬੰਦਿਆਂ ਦੀ ਰੋਟੀ ਚਾਹ, ਸਾਨੂੰ ਸਾਰੀ ਦਿਹਾੜੀ ਇਸੇ ਕੰਮ 'ਚ ਲੰਘ ਜਾਂਦਾ ਸੀ। ਉਸ ਤੋਂ ਬਾਅਦ ਜਦੋਂ ਚਾਈਨਾ ਚੱਲ ਗਈ ਆ, ਇੰਨੇ ਮਾਹੌਲ ਮਾਏ ਖਰਾਬ ਹੋ ਗਿਆ, ਇੰਨਾ ਮਾੜਾ ਆਇਆ, ਫਿਰ ਸਾਨੂੰ ਇਸ ਤਰ੍ਹਾਂ ਜਿੱਥੇ ਮਿਹਨਤ ਕਰਦੇ ਹਾਂ ਆਪਣੀ ਖਾਈ ਦੀ ਸੀ।
ਤੇ ਆ ਹੁਣ ਚਾਈਨਾ ਬੰਦ ਆ, ਬਹੁਤ ਸਖਤਾਈ ਹੋਈ ਆ। ਕਿਰਪਾ ਇਹੋ ਜੀ ਮਹਾਰਾਜ ਬਣਾਵੇ ਵੀ ਇਹ ਬੰਦ ਹੋ ਜਾਵੇ ਡੋਰ, ਫੇਰ ਲੋਕੀ ਇਹੋ ਹੀ ਧਾਗਾ ਵਰਤਣ। ਕਿੰਨਾ ਕਿੰਨਾ ਚਿਰ ਸਾਡੇ ਇੱਥੇ ਆਣ ਆਣ ਕੇ ਸਵੇਰ ਤੋਂ ਮੁੰਡੇ ਬਹਿ ਜਾਂਦੇ ਸੀ ਵਿਚਾਰੇ ਤੇ ਭੁੱਖੇ ਤਿਹਾਏ, ਡੋਰ ਨਹੀਂ ਸੀ ਲੱਗਦੀ ਉਹਨਾਂ ਦੀ, ਟਾਈਮ ਨਹੀਂ ਸੀ ਮਿਲਦਾ ਵੀ ਇਹਨਾਂ ਨੂੰ ਲਾ ਕੇ ਦੇਣ ਤੇ ਨਾ ਦੇਣ। ਤੇ ਇਸ ਤਰ੍ਹਾਂ ਫਿਰ ਸ਼ਾਮਾਂ ਉਹਨਾਂ ਨੂੰ ਪੈ ਜਾਂਦੀਆਂ ਸੀ ਭੁੱਖਿਆਂ ਤਿਹਾਇਆਂ ਨੂੰ। ਹੁਣ ਬਾਅਦ ਚ ਚਾਈਨਾ ਆਉਣ ਤੋਂ ਮੁੜ ਕੇ ਕੰਮ ਬੰਦ ਹੋ ਗਿਆ। ਤੇ ਹੁਣ ਸਾਡਾ ਐਤਕੀ ਕਿਰਪਾ ਬਾਬੇ ਦੀ, ਇਸੇ ਤਰ੍ਹਾਂ ਮਹਾਰਾਜ ਸਭ ਤੇ ਕਿਰਪਾ ਕਰੇ ਤੇ ਚਾਈਨਾ ਨੂੰ ਲੋਕੀ ਬੰਦ ਕਰਨ, ਆ ਧਾਗੇ ਵਾਲੀ ਡੋਰ ਖਰੀਦਣ, ਇਹਦਾ ਕੋਈ ਨੁਕਸਾਨ ਨਹੀਂ ਜੇ ਹੈਗਾ ਵੀ। ਚਾਈਨਾ ਦੇ ਗਲੇ ਵੱਢੇ ਜਾਂਦੇ ਆ, ਜੇ ਜਾਨਵਰਾਂ ਦੇ ਧੌਣਾਂ 'ਚ ਫਿਰ ਗਈ ਤਾਂ ਮਰ ਜਾਂਦੇ, ਉੱਥੇ ਉੱਥੇ ਲੜਕੇ ਰਹਿ ਜਾਂਦੇ ਆ। ਤੇ ਇਹਨੂੰ ਚਾਈਨਾ ਬੰਦ ਕਰਨ, ਧਾਗੇ ਵਾਲੀ ਡੋਰ ਦਾ ਇਸਤੇਮਾਲ ਕਰਨ, ਇਹੋ ਵਰਤਣ।
ਤੇ ਇਸ ਦੇ ਨਾਲ ਨਾਲ ਖਾਸ ਤੌਰ ਦੇ ਉੱਤੇ ਕਿ ਕੋਈ ਸਮਾਂ ਇਹੋ ਜਿਹਾ ਵੀ ਰਿਹਾ ਜਦੋਂ ਡੋਰ ਬੰਦ ਹੋਈ ਸੀਗੀ ਆ ਵਿਕਣੀ, ਤਾਂ ਘਰ ਦੇ ਵਿੱਚ ਰੋਟੀ ਵੀ ਕਿਤੇ ਨਾ ਕਿਤੇ ਬਣਾਉਣੀ ਪਕਾਉਣੀ ਬਹੁਤ ਔਖੀ ਹੋ ਗਈ ਸੀ।
ਹਾਂਜੀ, ਔਖੀ ਫਿਰ ਇਸੇ ਤਰ੍ਹਾਂ ਹੀ ਆ, ਮਹਾਰਾਜ ਦਿੰਦਾ, ਟਾਈਮ ਪਾਸ ਹੋਈ ਜਾਂਦਾ ਸੀ। ਅੰਕਲ ਬਾਜ਼ਾਰ ਬਜੂਰ ਦੀ ਡੋਰ ਬਣਦੀ ਸੀ, ਦੱਸਣ ਡਏ ਆ ਨਾ ਤੁਹਾਨੂੰ, ਬਾਜ਼ਾਰ ਦੀ ਮਾਲ ਬਣਾਉਂਦੇ ਸੀ, ਫਿਰ ਚਲੋ ਇਸੇ ਤਰ੍ਹਾਂ ਟਾਈਮ ਪਾਸ ਹੁੰਦਾ ਸੀ।
ਹੁਣ ਜਿਸ ਤਰੀਕੇ ਨਾਲ ਸਰਕਾਰ ਵੱਲੋਂ ਐਕਸ਼ਨ ਲਿੱਤਾ ਗਿਆ ਚਾਈਨਾ ਡੋਰ ਦੇ ਉੱਤੇ, ਤਾਂ ਕੀ ਲੱਗਦਾ ਕਿ ਫੇਰ ਤੋਂ ਪੁਰਾਣੇ ਦਿਨ ਯਾਦ ਆ ਰਹੇ ਆ ਕਿ ਉਸੇ ਤਰੀਕੇ ਡੋਰ ਵਿਕਿਆ ਕਰੇਗੀ ਹੁਣ?
ਹੁਣ ਵਿਕੂਗੀ ਜਾਪਦੀ ਐਤਕੀ ਤੇ, ਹੁਣ ਅੱਗੇ ਨਾਲੋਂ ਤੁਰ ਪਿਆ, ਗਾਹਕ ਬਹੁਤ ਆਉਂਦੇ ਆ ਤੇ ਚੱਲੇਗਾ। ਹੁਣ ਅਗਲੇ ਸਾਲ ਨੂੰ ਜ਼ਿਆਦਾ ਕੰਮ ਹੋ ਜਾਏਗਾ, ਫੇਰ ਉਸੇ ਆਵੇਗਾ। ਲੈ ਮੈਨੂੰ।
ਤਾਂ ਜੀ ਬਿਲਕੁਲ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਡੋਰ ਦੀ ਕਿਤੇ ਨਾ ਕਿਤੇ ਵਿਕਰੀ ਜਿੱਥੇ ਬੰਦ ਹੋ ਗਈ ਸੀ ਪੂਰੇ ਤਰੀਕੇ ਦੇ ਨਾਲ, ਤਾਂ ਹੁਣ ਫੇਰ ਤੋਂ ਉਸੇ ਤਰੀਕੇ ਦੇ ਨਾਲ ਇਹ ਡੋਰ ਦੀ ਜੋ ਸ਼ੁਰੂਆਤ ਹੈ, ਵਿਕਰੀ ਦੀ ਜੋ ਸ਼ੁਰੂਆਤ ਹੋ ਚੁੱਕੀ ਹੈ। ਤਾਂ ਅਕਸਰ ਹੁਣ ਵੀ ਲੋਕ ਜੋ ਆ ਕੇ ਜੋ ਇਹ ਡੋਰ ਖਰੀਦਣਾ ਪਸੰਦ ਕਰਦੇ ਨੇ, ਤੇ ਕੁਝ ਲੋਕ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲ ਵੀ ਕਰਾਂਗੇ। ਹਾਂਜੀ ਸਰ, ਤੁਸੀਂ ਇੱਥੇ ਪਹੁੰਚੇ ਹੋਏ ਡੋਰ ਖਰੀਦਣ ਲਈ, ਤਾਂ ਕਿਵੇਂ ਵੇਖਦੇ ਹੋ ਕਿ ਚਾਈਨਾ ਡੋਰ ਅਕਸਰ ਕਿਤੇ ਨਾ ਕਿਤੇ ਪਿਛਲੇ ਸਾਲ ਦੀ ਗੱਲ ਕਰ ਲਈਏ ਤਾਂ ਚਾਈਨਾ ਡੋਰ ਦਾ ਕਾਫੀ ਕਰੇਜ਼ ਸੀਗਾ, ਤਾਂ ਹੁਣ ਕਿਤੇ ਨਾ ਕਿਤੇ ਵਿਕਰੀ ਵੀ ਘਟੀ ਆ, ਸਖਤੀ ਬਹੁਤ ਜ਼ਿਆਦਾ ਹੋਈ ਆ, ਤਾਂ ਕਿੰਨਾ ਕੁ ਫਰਕ ਸਮਝਦੇ ਹੋ ਇਸ ਵਾਰ ਪਏਗਾ?
ਫਰਕ ਤੇ ਸਰ ਵਾਧੂ ਪਏਗਾ। ਬਾਕੀ ਇਹ ਵੀ ਚਾਈਨਾ ਡੋਰ ਤੇ ਜਿਹੜੀ ਇਹਦਾ ਨੁਕਸਾਨ ਹੀ ਹੈਗਾ ਜ਼ਿਆਦਾ। ਤੇ ਕਈ ਵਾਰ ਵੇਖਿਆ ਸੀ ਵੀ ਬੱਚਿਆਂ ਦੇ ਵੀ ਫਰੀ ਫਰੀ ਵੇਖੀ ਆ। ਬਾਕੀ ਇਹ ਜਿਹੜੀ ਡੋਰ ਤੇ ਇਹ ਤੇ ਸਦਾ ਬਹਾਰ ਹੈ ਨਾ, ਇਹ ਡੋਰ ਤੇ ਕੋਈ ਨੁਕਸਾਨ ਨਹੀਂ ਦੇ ਸਕਦੀ। ਤਾਂ ਅਸੀਂ ਤਾਂ ਇੱਥੋਂ ਜਦੋਂ ਵੀ ਲੰਘੀ ਟੱਪੀ ਦਾ ਸੀਗਾ ਤਾਂ ਆਂਟੀ ਹੁਣੀ ਦੋ ਵਿਚਾਰੇ ਲੱਗੇ ਹੁੰਦੇ ਸੀਗੇ ਦੁਪਹਿਰੇ ਵੀ ਕਿਸੇ ਵੇਲੇ। ਤੇ ਅੱਜ ਫਿਰ ਅਸੀਂ ਵੇਖਿਆ ਪਏ ਕਿ ਵੀ ਡੋਰ ਵੇਖ ਹੀ ਲੈਂਦੇ, ਕਿਉਂਕਿ ਚਾਈਨਾ ਦਾ ਐਤਕੀ ਕਿਸੇ ਨੂੰ ਮਿਲਣੀ ਨਹੀਂ, ਸਖਤਾਈ ਬਹੁਤ ਕੀਤੀ ਹੋਈ ਆ।
ਕਿਉਂਕਿ ਸਮਾਂ ਇਹੋ ਜਿਹਾ ਵੀ ਸੀਗਾ ਕਿ ਇਸ ਡੋਰ ਦੇ ਨਾਲ ਪਤੰਗਬਾਜ਼ੀ ਹੁੰਦੀ ਸੀਗੀ, ਪਰ ਕਈ ਲੋਕ ਪਤੰਗਬਾਜ਼ੀ ਕਰਨੀ ਛੱਡ ਗਏ।
ਛੱਡ ਗਏ। ਹੁਣ ਤਾਂ ਕਾਫੀ ਫਰਕ ਵੀ ਪੈ ਗਿਆ ਕਿਉਂਕਿ ਸਖਤਾਈ ਕਰਕੇ। ਤੇ ਐਤਕੀ ਤਾਂ ਸਾਨੂੰ ਪਤਾ ਵਾ ਵੀ ਐਤਕੀ ਡੋਰ ਸਾਨੂੰ ਇਹੋ ਖਰੀਦਣੀ ਪੈਣੀ ਹੈ ਜ਼ਿਆਦਾ, ਕਿਉਂਕਿ ਇਹ ਡੋਰ ਵੀ ਅੰਕਲ ਜੀ ਵਧੀਆ ਹੈਗੀ ਨਾਲੇ, ਤਦ ਕਰਕੇ।
ਬਿਲਕੁਲ ਜਿਵੇਂ ਤੁਸੀਂ ਦੇਖਿਆ ਕਿ ਅਕਸਰ ਜੋ ਲੋਕ ਵੀ ਜਿਹੜੇ ਇੱਥੇ ਪਹੁੰਚ ਰਹੇ ਨੇ ਤੇ ਉਹ ਵੀ ਇਸੇ ਡੋਰ ਨੂੰ ਲੈਣ ਲਈ, ਖਰੀਦਣ ਲਈ ਪਹੁੰਚ ਰਹੇ ਨੇ। ਤਾਂ ਆਸ ਕਰਦੇ ਹਾਂ ਕਿ ਜਿਹੜੇ ਵੀ ਵੀਰ ਇਹ ਵੀਡੀਓ ਵੇਖ ਰਹੇ ਨੇ ਤਾਂ ਲੋਹੜੀ ਤਿਉਹਾਰ ਦੇ ਉੱਤੇ ਜੋ ਆ ਰਹੀ ਹੈ ਲੋਹੜੀ, ਤਾਂ ਇਸੇ ਜੋ ਡੋਰ ਦੇ ਨਾਲ, ਖਾਸ ਤੌਰ ਦੇ ਉੱਤੇ ਇੰਡੀਅਨ ਡੋਰ ਦੇ ਨਾਲ ਹੀ ਜੋ ਆਪਣੀ ਲੋਹੜੀ ਮਨਾਈ ਜਾਣ ਉਹਨਾਂ ਵੱਲੋਂ, ਤਾਂ ਕੋਈ ਵੀ ਜੋ ਹੈ ਚਾਈਨਾ ਡੋਰ ਦਾ ਜੋ ਇਸਤੇਮਾਲ ਨਾ ਕਰੇ, ਜਦ ਕਿ ਅਗਰ ਚਾਈਨਾ ਡੋਰ ਦਾ ਇਸਤੇਮਾਲ ਵੀ ਕਰੋਗੇ ਤਾਂ ਪ੍ਰਸ਼ਾਸਨ ਵੱਲੋਂ ਵੀ ਜਿਹੜੀ ਆ ਕਾਫੀ ਜੋ ਕਾਰਵਾਈ ਉਹਨਾਂ ਦੇ ਉੱਤੇ ਵੇਖਣ ਨੂੰ ਮਿਲੇਗੀ। ਪਰ ਆਸ ਕਰਦੇ ਹਾਂ ਕਿ ਜਿਹੜੇ ਵੀ ਇਹ ਵੀਡੀਓ ਵੇਖ ਰਹੇ ਨੇ, ਇਸੇ ਡੋਰ ਨੂੰ ਖਰੀਦਣ ਤੇ ਇਸੇ ਡੋਰ ਦਾ ਜੋ ਇਸਤੇਮਾਲ ਕਰਨ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ amritsar ਸਾਹਿਬ।